ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JP Zaildar. ਅੱਜ ਆਪਾਂ ਪਹੁੰਚੇ ਹਾਂ ਜੀ ਸੰਤ ਬਾਬਾ ਗੋਪਾਲ ਦਾਸ ਜੀ ਦੇ ਡੇਰੇ ਦੇ ਵਿੱਚ, ਪਿੰਡ ਆਲੀਕਾ, ਤਹਿਸੀਲ ਹੈਗੀ ਹੈ ਜੀ ਸਰਦੂਲਗੜ੍ਹ ਤੇ ਜ਼ਿਲ੍ਹਾ ਹੈਗਾ ਮਾਨਸਾ। ਤੇ ਆਪਾਂ ਸੰਤਾਂ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ ਤੇ ਨਾਲ ਨਾਲ ਆਪਾਂ ਤੁਹਾਨੂੰ ਸੰਤਾਂ ਦੇ ਜਿਹੜੇ ਜਾਨਵਰ ਨੇ ਤੇ ਉਹ ਵੀ ਦਿਖਾਵਾਂਗੇ। ਤੇ ਬਣੇ ਰਹੋ ਤੁਸੀਂ ਬਲੌਗ ਦੇ ਨਾਲ ਤੇ ਆਪਾਂ ਤੁਹਾਨੂੰ ਸਾਰੀ ਵੀਡੀਓ ਜ਼ਰੂਰ ਦੇਖਿਓ, ਵੱਧ ਤੋਂ ਵੱਧ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਬਲੌਗ ਨੂੰ, ਇੰਟਰਵਿਊਆਂ ਨੂੰ, ਸਾਰੀ ਚੀਜ਼ ਨੂੰ। ਤੇ ਬਣੇ ਰਹੋ ਤੁਸੀਂ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਅੱਗੇ ਚੱਲ ਕੇ ਸਾਰੀ ਡੇਰੇ ਦੀ ਵੀਡੀਓ। ਲਓ ਜੀ, ਆਪਾਂ ਸ਼ੁਰੂਆਤ ਕਰਦੇ ਹਾਂ ਮੇਨ ਗੇਟ ਤੋਂ। ਇੱਧਰਲਾ ਜਿਹੜਾ ਗੇਟ ਹੈਗਾ ਜੀ, ਉਹ ਤੁਸੀਂ ਦੇਖ ਰਹੇ ਹੋ, ਇੱਧਰਲੀ ਸਾਈਡ ਤੇ ਮਹਾਰਾਜ ਜੀ ਨੇ ਘੋੜੇ ਰੱਖੇ ਹੋਏ ਆ ਆਪਣੇ। ਤੇ ਆ ਗਿਆ ਜੀ ਮੇਨ ਗੇਟ ਡੇਰੇ ਦਾ। ਤੇ ਬਣੇ ਰਹੋ, ਤੁਹਾਨੂੰ ਆਪਾਂ ਜਾਨਵਰ ਵੀ ਦਿਖਾਵਾਂਗੇ। ਤੇ ਪਹਿਲਾਂ ਆਪਾਂ ਸਮਾਧਾਂ ਦੇ ਉੱਤੇ ਟੇਕ ਦਈਏ ਮੱਥਾ ਜੀ। ਆਪਣੇ ਬਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਹੁਣ ਆਪਾਂ ਤੁਸੀਂ ਡੇਰੇ ਦੇ ਕਰੋ ਜੀ ਦਰਸ਼ਨ। ਸੰਤ ਬਾਬਾ ਗੋਪਾਲ ਦਾਸ ਜੀ, ਪਿੰਡ ਆਲੀਕਾ। ਤੇ ਸਮਾਧਾਂ ਬਣੀਆਂ ਹੋਈਆਂ ਨੇ ਜੀ। ਆਪਾਂ ਹੁਣ ਦੂਸਰੀ ਸਮਾਧ ਦੇ ਵੀ ਦਰਸ਼ਨ ਤੁਹਾਨੂੰ ਕਰਾਉਂਦੇ ਹਾਂ। 213 ਸਾਲ ਪੁਰਾਣੀ ਪਰੰਪਰਾ ਡੇਰਾ ਬਾਬਾ ਹੇਮਗਿਰੀ ਜੀ। ਆਹ ਤੁਸੀਂ ਵੀ ਦਰਸ਼ਨ ਕਰੋ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਸਰੂਪ ਨੇ। ਹੁਣ ਤੁਹਾਨੂੰ ਆਪਾਂ ਅਗਲੇ ਸਮਾਧ ਤੇ ਦਰਸ਼ਨ ਕਰਾਉਣੇ ਆ ਜੀ। ਤੇ ਹੁਣ ਆਪਾਂ ਚੱਲਾਂਗੇ ਜੀ ਉੱਧਰ ਸੰਤਾਂ ਕੋਲੇ, ਮਹਾਰਾਜ ਜੀਆਂ ਦੇ ਦਰਸ਼ਨ ਕਰਦੇ ਹਾਂ ਆਪਾਂ। ਦਰਸ਼ਨ ਕਰਾਉਣੇ ਆ ਜੀ ਤੁਹਾਨੂੰ।
ਤੁਸੀਂ ਦਰਸ਼ਨ ਕਰਨੇ ਜੀ ਸ਼੍ਰੀ ਬਾਬਾ ਸ਼੍ਰੀ ਚੰਦ ਜੀ ਦੇ ਧੂਣੇ ਜੀ ਦੇ, ਜਿੱਥੇ ਘੋੜਿਆਂ ਦੇ ਵੀ ਫੋਟੋਆਂ ਲੱਗੀਆਂ ਹੋਈਆਂ ਨੇ। ਕਰੋ ਜੀ ਦਰਸ਼ਨ। ਇਹ ਪਿਆ ਜੀ ਸੰਦੂਕ, ਪੁਰਾਣੀ ਪੇਟੀਆਂ ਜਿਹਨੂੰ ਆਪਾਂ ਪੇਟੀ ਵੀ ਕਹਿ ਸਕਦੇ ਹਾਂ, ਸੰਦੂਕ ਟਾਈਪ ਪੇਟੀ ਹੈ ਜੀ ਇਹ। ਤੇ ਸੰਤਾਂ ਦੇ ਸਰੂਪ ਲੱਗੇ ਹੋਏ ਆ ਜੀ। ਹੁਣ ਆਪਾਂ ਦਰਸ਼ਨ ਕਰਾਂਗੇ ਜੀ ਸੰਤਾਂ ਦੇ। ਆਪਾਂ ਚੱਲਦੇ ਹਾਂ ਜੀ ਸੰਤਾਂ ਜੀ ਕੋਲ, ਮਹਾਰਾਜ ਜੀ ਦੇ ਦਰਸ਼ਨ ਕਰੀਏ ਹੁਣ ਆਪਾਂ। ਆਜੋ, ਬਣੇ ਰਹੋ ਤੁਸੀਂ। ਜੀ ਮਹਾਰਾਜ ਜੀ ਦੇ ਗਾਉਣੇ। ਜੈ ਹੋ ਮਹਾਰਾਜ ਜੀ।
ਮਹਾਰਾਜ।
ਸੰਤ ਬਾਬਾ ਗੋਪਾਲ ਦਾਸ ਜੀ ਮਹਾਰਾਜ ਜੀ ਬੈਠੇ ਨੇ ਤੇ ਆਪਾਂ ਤੁਹਾਡੀ ਗੱਲਬਾਤ ਵੀ ਕਰਵਾਵਾਂਗੇ। ਤੇ ਮਾਤਾ ਗੁਰਦੇਵ ਕੌਰ ਜੀ ਬੈਠੇ ਨੇ, ਜਿਹੜੇ ਬਹੁਤ ਹੀ ਪੁਰਾਣੇ ਮਤਲਬ ਕਿ ਸੇਵਕ ਨੇ ਮਾਤਾ ਜੀ। ਤੇ ਆਪਾਂ ਬਣੇ ਰਹੋ ਤੁਸੀਂ ਬਲੌਗ ਦੇ ਵਿੱਚ, ਆਪਾਂ ਸਾਰੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ।
ਬਾਬਾ ਜੀ ਨੇ ਸਾਡੇ ਪਿੰਡ ਦੇ ਬਹੁਤ ਕੰਮ ਕਰੇ ਨੇ, ਬਹੁਤ ਸੁਧਾਰ ਕਰਿਆ। ਸਾਰੇ ਪਿੰਡ ਨੂੰ ਅੰਮ੍ਰਿਤ ਵੀ ਛਕਾਤਾ, ਬਹੁਤ ਮੁੰਡੇ ਆਪਦੇ ਲੜ ਲਾਏ ਨੇਗੇ, ਗੁਰੂ ਘਰ ਜਾਣ ਲਾਤਾ ਸਾਰਾ ਪਿੰਡ। ਤੇ ਸਾਡੇ ਪਿੰਡ ਦੇ ਕਮਰੇ ਦੇ ਵਿੱਚ ਧੂਣਾ ਸੀ, ਉਹ ਬਾਬੇ ਜੀ ਨੇ ਧੂਣਾ ਵੀ ਬਣਾਇਆ, ਸਾਰੇ ਲੰਗਰ ਪਾਣੀ ਦੀ ਵੀ ਵਾਧੂ ਸੇਵਾ ਕਰੀ ਹੈ। ਪਿੱਛੇ ਬਹੁਤ ਜਗ੍ਹਾ ਬਣਾਤੀ, ਅੱਗੇ ਵੀ ਬਣਾਤੀ। ਤੇ ਪਰ ਸਾਡੇ ਪਿੰਡ 'ਚ ਕੋਈ ਇਹੋ ਜਿਹਾ ਸੰਤ ਨਹੀਂ ਆਇਆ ਸੀ ਜਿਹਨੇ ਸਾਡੇ ਡੇਰੇ ਦਾ ਸੁਧਾਰ ਕੀਤਾ। ਧੰਨ ਹੈ ਇਸ ਬਾਬੇ ਦੇ ਜਿਹਨੇ ਸਾਡੇ ਪਿੰਡ ਦੇ ਵਿੱਚ ਬਹੁਤ ਮੰਨੀ ਦੰਨੀ ਦਾ ਬਾਬਾ ਜੀ। ਹਰੇਕ ਪੰਚਾਇਤ ਦਾ ਸੁਧਾਰ ਵੀ ਇੱਥੇ ਆ ਕੇ ਹੋ ਜਾਂਦਾ ਹੈਗਾ। ਜੇ ਕੋਈ ਲੜਾਈ ਘੋਲ ਹੈ, ਉਹ ਵੀ ਇੱਥੇ ਆ ਕੇ ਬਾਬਾ ਜੀ ਸਾਰਾ ਨਿਮਟਾਉਂਦਾ ਹੈਗਾ। ਸਭ ਨਾਲ ਹੇਜ ਪ੍ਰੇਮ ਹੈ ਬਾਬੇ ਜੀ ਦਾ, ਸਭ ਦਾ ਦੁੱਖ ਸੁੱਖ ਵੰਡਾਉਂਦਾ ਹੈਗਾ।
ਮਹਾਰਾਜ ਜੀ, ਜਿਹੜੀ ਡੇਰੇ ਦੀ ਗੱਦੀ ਆ ਤੁਹਾਡੇ ਕੋਲ ਹੈਗੀ ਹੈ ਜੀ?
ਜੀ।
ਤੇ ਤੁਸੀਂ ਜਾਨਵਰ ਵੀ ਬਹੁਤ ਵਧੀਆ ਰੱਖੇ ਹੋਏ ਹੈਗੇ ਆ ਡੇਰੇ ਦੇ ਵਿੱਚ ਜੀ। ਤੇ ਮੈਨੂੰ ਸੰਗਤਾਂ ਤੋਂ ਪਤਾ ਲੱਗਿਆ ਸੀਗਾ ਜੀ, ਜਿਹੜੇ ਆਪਣੇ ਇਲਾਕੇ ਦੀ ਸੰਗਤਾਂ ਨੇੜੇ ਤੇੜੇ, ਮੰਨ ਲਓ ਕਈ ਵਾਰੀ ਕਿਸੇ ਦਾ ਕੋਈ ਲੜਾਈ ਝਗੜਾ ਰੌਲਾ ਕਿਸੇ ਵੀ ਤਰ੍ਹਾਂ ਦਾ ਹੋ ਜਾਂਦਾ ਜੀ, ਵੀ ਤੁਸੀਂ ਡੇਰੇ ਦੇ ਵਿੱਚ ਹੀ ਬੁਲਾ ਕੇ ਮੰਨ ਲਓ ਪੰਚਾਇਤੀ ਤੌਰ ਤੇ ਸਮਝੌਤੇ ਕਰਾ ਦਿੰਦੇ ਹੋ ਜੀ।
ਜੀ।
ਹਾਂਜੀ ਮਹਾਰਾਜ ਜੀ, ਤੇ ਉਹ ਕਿਸ ਤਰ੍ਹਾਂ ਕਰਾਉਂਦੇ ਹੋ ਮਹਾਰਾਜ ਜੀ, ਉਹਦੇ ਬਾਰੇ ਥੋੜ੍ਹਾ ਜ਼ਰੂਰ ਚਾਨਣ ਪਾਓ ਜੀ।
ਇਹ ਜੀ ਸਭ ਤੋਂ ਵੱਡੀ ਪਹਿਲੀ ਦੇਣ ਬਾਬੇ ਸ੍ਰੀ ਚੰਦ ਮਹਾਰਾਜ ਦੀ, ਉਸ ਤੋਂ ਬਾਅਦ ਬਾਬਾ ਹੇਮਗਰ ਮਹਾਰਾਜ ਜੀ ਕੀ ਜੈ ਹੋਵੇ।
ਜੀ ਮਹਾਰਾਜ ਜੈ।
ਇਹਨਾਂ ਦੀ ਬਦੌਲਤ, ਮਹਾਂਪੁਰਸ਼ਾਂ ਦੀ ਦੇਣ।
ਜੀ।
ਜੋ ਬਜ਼ੁਰਗ ਮਾਤਾ ਗੁਰਦੇਵ ਕੌਰ ਮਹਾਰਾਜ ਸਾਡੇ ਨਾਲ ਬੈਠੇ ਨੇ, ਵੱਡੀਆਂ ਮਾਈਆਂ ਦੀਆਂ, ਮਾਵਾਂ ਦੀਆਂ ਦੇ ਆਸ਼ੀਰਵਾਦ ਨਾਲ, ਇਹਨਾਂ ਦੀ ਬਦੌਲਤ ਤਾਂ ਗੁਰੂਆਂ ਦੀ ਬਦੌਲਤ ਅਸੀਂ ਜੋ ਵੀ ਫੈਸਲਾ ਲੈਂਦੇ ਹਾਂ, ਤਾਂ ਅਸੀਂ ਗੁਰੂਆਂ ਦੇ ਆਸ਼ੀਰਵਾਦ ਨਾਲ ਹੀ ਲੈਂਦੇ ਹਾਂ।
ਜੀ। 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 ਜੀ।
ਤਾਂ ਸਾਨੂੰ ਅੱਜ ਤੀਕਰ ਉਹਨਾਂ ਦੇ ਫੈਸਲੇ ਲਏ ਹੋਏ ਦਾ ਕਿਤੇ ਹਾਰ ਮਹਿਸੂਸ ਨਹੀਂ ਹੋਈ।
ਠੀਕ ਹੈ ਜੀ।
ਤਾਂ ਸਾਨੂੰ ਮਾਣ ਬਹੁਤ ਹੈ ਗੁਰੂਆਂ ਦੇ ਆਸ਼ੀਰਵਾਦ ਤੇ, ਵੱਡ ਵਡੇਰਿਆਂ ਬਜ਼ੁਰਗਾਂ ਦੇ ਆਸ਼ੀਰਵਾਦ ਤੇ ਵੀ ਸਾਨੂੰ ਅੱਜ ਤੀਕਰ ਹਾਰ ਦਾ ਕਿਤੇ ਕੋਈ ਮਹਿਸੂਸ ਨਹੀਂ ਹੋਈ।
ਜੀ।
ਜਿਹੜੇ ਵੀ ਪਰਿਵਾਰ ਦੇ ਵਿੱਚ ਗਿਲਵਾ ਸ਼ਿਕਵਾ ਹੋ ਵੀ ਗਿਆ, ਤਾਂ ਅਸੀਂ ਇੱਥੇ ਸਾਰੇ ਪਰਿਵਾਰਾਂ ਨੂੰ ਬੁਲਾ ਕੇ, ਇੱਥੇ ਅਸੀਂ ਇਹਨਾਂ ਦਾ ਰਾਜ਼ੀਨਾਮਾ ਕਰਾ ਦਿੰਦੇ ਹਾਂ।
ਜੀ। ਠੀਕ ਹੈ ਜੀ। ਜੀ।
ਸਾਡੇ ਕੋਲੇ ਵਹੀਆਂ ਲੱਗੀਆਂ ਹੋਈਆਂ ਨੇ।
ਜੀ।
ਉਹ ਮਤਲਬ ਕਿ ਅਸੀਂ ਸਾਰੇ ਪਰਿਵਾਰ ਦੇ, ਬੈਠ ਕੇ ਸਾਈਨ ਅੰਗੂਠੇ ਕਰਵਾ ਲਏ ਨੇ ਵੀ ਇਸ ਤੋਂ ਬਾਅਦ ਦੇ ਵਿੱਚ, ਇੱਕ ਦੂਜੇ ਪਰਿਵਾਰ ਨੇ ਕਿਸੇ ਸਿਰ ਵਾਧਾ ਨਹੀਂ ਕਰਨਾ।
ਜੀ। ਜੀ। ਜੀ, ਜੀ, ਬਿਲਕੁਲ ਜੀ।
ਪਰ ਨਹੀਂ ਕੋਈ ਵਾਧਾ ਕਰਦਾ, ਸਾਡਾ ਬਚਨ, ਮੰਨਦੇ ਹੈ।
ਜੀ। ਮੰਨਦੇ ਨੇ ਜੀ।
ਤੇ ਅਸੀਂ ਵੀ ਇਹਨਾਂ ਦਾ ਮੰਨਦੇ ਹਾਂ, ਦੋਵਾਂ ਪਰਿਵਾਰਾਂ ਦਾ। ਜੇ ਕੋਈ ਗਿਲਾ ਸ਼ਿਕਵਾ ਹੋ ਵੀ ਗਿਆ, ਤਾਂ ਸੱਚੇ ਨੂੰ ਸੱਚਾ ਕਹਿੰਦੇ ਹਾਂ, ਝੂਠੇ ਨੂੰ ਝੂਠਾ ਕਹਿੰਦੇ ਹਾਂ।
ਜੀ। ਜੀ, ਜੀ।
ਤਾਂ ਇਹ ਜ਼ਰੂਰੀ ਹੈ ਸੱਚ ਬੋਲਣਾ।
ਜੀ ਮਹਾਰਾਜ।
ਜੇ ਸੱਚ ਬੋਲਦੇ ਹਾਂ ਤੇ ਲੋਕ ਸਾਡੇ ਤੇ ਭਰੋਸਾ ਰੱਖਦੇ ਨੇ।
ਹਾਂਜੀ ਮਹਾਰਾਜ, ਬਿਲਕੁਲ ਜੀ।
ਹਾਂ, ਬਿਲਕੁਲ। ਜੀ।
ਨਹੀਂ, ਬਹੁਤ ਵਧੀਆ। ਤੇ ਮਹਾਰਾਜ, ਤੁਸੀਂ ਸੰਸਥਾ ਵੀ ਚਲਾ ਰਹੇ ਹੋ ਤੇ ਆਪਣੇ ਜਿਹੜੀ ਮਤਲਬ ਕਿ ਲਾ ਲੈ ਕਿਸੇ ਵੀ ਲੋੜਵੰਦ ਜਿਵੇਂ ਬੱਚੀਆਂ ਨੇ ਜਾਂ ਅਨਾਥ ਬੱਚੀਆਂ ਨੇ, ਹੈ ਨਾ ਜੀ, ਤੇ ਉਹਨਾਂ ਦਾ ਵੀ ਤੁਸੀਂ ਮਤਲਬ ਕਿ ਬਹੁਤ ਜ਼ਿਆਦਾ ਹੈਲਪ ਕਰਦੇ ਹੋ ਜੀ। ਤੇ ਨਾਲ ਨਾਲ ਇੱਕ ਗਊਸ਼ਾਲਾ ਵੀ ਚਲਾ ਰਹੇ ਹੋ ਤੁਸੀਂ, ਹਾਂਜੀ?
ਜੀ।
ਹਾਂਜੀ ਮਹਾਰਾਜ, ਗਊਸ਼ਾਲਾ ਜਿਹੜੀ ਰਾਜਸਥਾਨ ਦੇ ਵਿੱਚ ਹੈ ਜੀ, ਚੂਰੂ ਦੇ ਵਿੱਚ?
ਹਾਂਜੀ, ਹਾਂਜੀ।
ਠੀਕ ਹੈ ਮਹਾਰਾਜ ਜੀ।
ਜੀ।
ਤੇ ਉੱਥੇ ਮਤਲਬ ਕਿ ਦੋਸਤੋ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਮਹਾਰਾਜ ਜੀ ਨਾ ਅਨਾਥ ਬੱਚਿਆਂ ਦੀ ਬਹੁਤ ਜ਼ਿਆਦਾ ਹੈਲਪ ਕਰਦੇ ਨੇ, ਲੋੜਵੰਦ ਬੱਚਿਆਂ ਦੇ, ਜੇ ਕਿਸੇ ਦੇ ਵਿਆਹ ਕਰਨੇ ਜਾਂ ਮਦਦ, ਕਿਸੇ ਵੀ ਪ੍ਰਕਾਰ ਦੀ ਮਦਦ ਕੋਈ ਹੁੰਦੀ ਹੈ ਤਾਂ ਕਰਦੇ ਨੇ ਮਹਾਰਾਜ ਜੀ। ਤੇ ਨਾਲ ਨਾਲ ਮਹਾਰਾਜ ਜੀ ਗਊਆਂ ਦੀ ਸੇਵਾ ਵੀ ਕਰ ਰਹੇ ਨੇ, ਜਿਹੜੇ ਰਾਜਸਥਾਨ ਦੇ ਵਿੱਚ ਇੱਕ ਮਹਾਰਾਜ ਜੀ ਨੇ ਆਪਦੀ ਗਊਸ਼ਾਲਾ ਬਣਾਈ ਹੋਈ ਹੈ ਤੇ ਉੱਥੇ ਮਹਾਰਾਜ ਜੀ ਉਹ ਵੀ ਚਲਾ ਰਹੇ ਨੇ। ਤੇ ਹੁਣ ਆਪਾਂ ਤੁਹਾਨੂੰ ਮਹਾਰਾਜ ਜੀਆਂ ਦੇ ਆਪਾਂ ਜਿਹੜੇ ਗੱਦੀ ਜਿੱਥੇ ਮਹਾਰਾਜ ਜੀ ਬੈਠਦੇ ਨੇ, ਕਮਰਾ ਕਹਿ ਦਈਏ, ਰੂਮ ਕਹਿ ਦਈਏ, ਉੱਥੇ ਆਪਾਂ ਉਹਦੇ ਦਰਸ਼ਨ ਕਰਾਉਣੇ ਆ ਤੁਹਾਨੂੰ ਚਾਰ ਚੁਫੇਰੋਂ। ਉਸ ਤੋਂ ਬਾਅਦ ਦੇ ਵਿੱਚ ਆਪਾਂ ਮਹਾਰਾਜ ਜੀ ਨੂੰ ਨਾਲ ਲੈ ਕੇ ਆਪਾਂ ਚੱਲਾਂਗੇ ਜੀ ਜਿਹੜੇ ਗੁਰਦੇਵ ਕੌਰ ਜੀ, ਤੇ ਇਹ ਕਾਫੀ ਪੁਰਾਣੇ ਸਮੇਂ ਤੋਂ ਮਤਲਬ ਕਿ ਲਾ ਲਓ ਇੱਥੇ ਜਿਹੜੇ ਹੈਗੇ ਨੇ ਸੇਵਾ ਕਰ ਰਹੇ ਨੇ। ਤੇ ਇਹਨਾਂ ਦੇ ਮਤਲਬ ਕਿ ਲਾ ਲਾ ਜਿਵੇਂ ਕੁਛ ਡੇਰੇ ਦੇ ਵਿੱਚ ਕੋਈ ਵੀ ਸਾਂਭ ਸੰਭਾਲ ਕਰਨੀ ਹੈ ਮਹਾਰਾਜ ਜੀ, ਮਾਤਾ ਜੀ ਆਪ ਆ ਕੇ ਕਰਦੇ ਨੇ ਤੇ ਹੋਰ ਵੀ ਮਾਈਆਂ ਨੂੰ ਨਾਲ ਲੈ ਕੇ ਆਉਂਦੇ ਨੇ। ਕਾਫੀ ਪੁਰਾਣੇ ਮਤਲਬ ਕਿ ਮਾਤਾ ਜੀ ਜਿਹੜੇ ਸੰਤਾਂ ਦੇ ਨਾਲ ਜੁੜੇ ਹੋਏ ਹੈਗੇ ਨੇ ਤੇ ਇਹੋ ਜਿਹੀਆਂ ਜਿਹੜੀਆਂ ਮਾਈਆਂ ਹੈਗੀਆਂ ਨੇ, ਇਹਨਾਂ ਦੇ ਸਿਰ ਤੇ ਜਿਹੜੇ ਨਗਰ ਵਸਦੇ ਨੇ। ਆਹ ਜਿਹੜੇ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਮਾਨ ਸਨਮਾਨ ਨੇ ਮਹਾਰਾਜ ਜੀਆਂ ਦੇ ਲੱਗੇ ਹੋਏ। ਤੇ ਇਹ ਮਹਾਰਾਜ ਜੀਆਂ ਦਾ ਕਮਰਾ ਜੀ। ਤੇ ਆਜੋ ਫਿਰ ਆਪਾਂ ਚੱਲਦੇ ਹਾਂ ਹੁਣ ਘੋੜੀਆਂ। ਨਾਲ ਸਾਡਾ ਬਹੁਤ ਹੀ ਘੈਂਟ ਭਰਾ ਮੰਗਾ ਆਇਆ ਸੀਗਾ ਬਲਿਆਲੇ ਵਾਲਾ ਨਾਲ ਮੇਰੇ, ਹਨਾ, ਤੇ ਬਾਈ ਇਹ ਲੈ ਕੇ ਆਇਆ ਹੈਗਾ। ਤੇ ਇੱਧਰ ਸਰੂਪ ਲੱਗੇ ਹੋਏ ਨੇ ਮਹਾਰਾਜ ਜੀ ਤੇ ਆਹ ਬਾਈ ਮੰਗਾ ਖੜਿਆ। ਹਾਂ ਬਾਈ ਮੰਗੇ, ਕਿੱਦਾਂ, ਠੀਕ ਹੈ? ਚਲੋ ਚੜ੍ਹਦੀ ਕਲਾ ਹੀ ਚਾਹੀਦੇ। ਤੇ ਇੱਧਰ ਸਾਡੇ ਮਹਾਰਾਜ ਜੀ ਖੜੇ ਨੇ, ਸੰਤ ਜੀ। ਤੇ ਇੱਧਰ ਜਿਹੜਾ ਆਪਾਂ ਕਹਿ ਦਈਏ ਘੋੜੀਆਂ ਦਾ ਸਮਾਨ ਪਿਆ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ ਆਪਾਂ ਦੂਸਰੇ ਲੋਟ ਕੈਮਰਾ ਕਰਕੇ। ਤੁਸੀਂ ਬਣੇ ਰਹੋ ਆਪਣੇ ਬਲੌਗ ਦੇ ਨਾਲ। ਘੋੜੀਆਂ ਦਾ ਸਮਾਨ ਹੈ ਤੇ ਇੱਧਰ ਮਹਾਰਾਜ ਜੀ ਦਿਖਾ ਰਹੇ ਨੇ ਆਪਾਂ ਨੂੰ ਜਿਹੜੀਆਂ ਪਈਆਂ ਨੇ ਕਾਠੀਆਂ ਜੀ ਘੋੜੀਆਂ ਦੀਆਂ, ਸਾਰਾ ਸਮਾਨ ਪਿਆ ਇੱਧਰ। ਤੇ ਮਹਾਰਾਜ ਜੀ ਜਿਹੜੇ ਘੋੜਿਆਂ ਦੇ ਉੱਤੇ ਉਹ ਕਰਦੇ ਆ, ਕਾਠੀਆਂ ਪਾਉਂਦੇ ਆ। ਤੇ ਇੱਧਰ ਮੰਗਾ ਕੱਢ ਕੱਢ ਕੇ ਦਿਖਾਈ ਜਾਂਦਾ ਲਗਾਮਾਂ ਘੋੜਿਆਂ ਦੀਆਂ।
ਸਮਾਨ, ਜ਼ਿਆਦਾ ਸਮਾਨ ਸਾਰਾ ਨਾ ਸਾਡਾ ਸਾਂਭਿਆ ਪਿਆ ਪੇਟੀਆਂ 'ਚ।
ਜੀ ਮਹਾਰਾਜ ਜੀ।
ਉਹ ਅਸੀਂ ਮੇਲੇ ਵੇਲੇ ਜਾਂ ਜਦੋਂ ਘੋੜੇ ਸ਼ਿੰਗਾਰਨੇ ਆ, ਉਦੋਂ ਅਸੀਂ ਬਾਹਰ ਕੱਢਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਮਹਾਰਾਜ ਜੀ, ਇੱਕ ਬਾਹਰ ਨਾ ਮੈਂ ਗੱਡਾ ਵੀ ਦੇਖਿਆ ਸੀ, ਇੱਕ ਵਾਰੀ ਤੁਸੀਂ ਆਹ ਸਮਾਨ ਦੇਖ ਲਓ ਤੇ ਉਹ ਗੱਡੇ ਬਾਰੇ ਵੀ ਜ਼ਰੂਰ ਜਾਣਕਾਰੀ ਦਿਓ, ਇੱਕ ਸੰਦੂਕ ਬਾਰੇ ਜੀ। ਤੇ ਆਜੋ ਮਹਾਰਾਜ ਜੀ, ਆਪਾਂ ਗੱਡਾ ਦੇਖਦੇ ਹਾਂ ਜੀ। ਜਿਹੜਾ ਇਹ ਗੱਡਾ ਹੈਗਾ ਜੀ, ਕਿੰਨਾ ਕੁ ਪੁਰਾਣਾ ਹੈ ਜੀ, ਜਿਹੜਾ ਆਪਣੇ ਡੇਰੇ ਦੇ ਵਿੱਚ ਰੱਖਿਆ ਹੋਇਆ ਜੀ ਇਹ?
ਇਹ ਗੱਡਾ ਹੋ ਸਕਦਾ ਹੈ 80-85 ਸਾਲ ਪੁਰਾਣਾ।
ਅੱਛਾ ਮਹਾਰਾਜ, 80-85 ਸਾਲ ਪੁਰਾਣਾ ਜੀ।
ਹਾਂਜੀ।
ਠੀਕ ਹੈ, ਮਤਲਬ ਕਿ ਸਦੀ ਹੋਣ ਵਾਲੀ ਹੋ ਗਈ ਜੀ ਫਿਰ ਤਾਂ ਇਹਨੂੰ ਇੱਕ ਜੀ।
ਜੀ, ਜੀ, ਜੀ।
ਜੀ, ਜੀ, ਬਿਲਕੁਲ ਜੀ, ਬਿਲਕੁਲ। ਤੇ ਤੁਹਾਨੂੰ ਮੈਂ ਦੂਸਰੇ ਲੋਟ ਕੈਮਰਾ ਕਰਕੇ ਦਿਖਾਉਣਾ, ਦਰਸ਼ਕੋ ਤੁਸੀਂ ਧਿਆਨ ਨਾਲ ਦੇਖੋ, ਗੱਡਾ ਬਹੁਤ ਪੁਰਾਣਾ ਤੇ ਸਾਂਭਿਆ ਹੋਇਆ ਮਹਾਰਾਜ। ਦੋਸਤੋ, ਤੁਸੀਂ ਦੇਖ ਰਹੇ ਹੋ ਮਹਾਰਾਜ ਜੀ ਨੇ ਜਿਹੜਾ ਗੱਡਾ ਨਾ ਦੇਖੋ ਕਿੰਨੇ ਸੋਹਣੇ ਕਲਰ ਕਰਕੇ, ਰੰਗ ਕਰਕੇ ਰੱਖਿਆ ਹੋਇਆ। ਮਹਾਰਾਜ ਜੀ, ਇਹ ਤੇ ਪਿੱਤਲ ਲੱਗਿਆ ਹੋਇਆ ਜੀ?
ਹਾਂਜੀ, ਪਿੱਤਲ ਲੱਗਾ, ਪਿੱਤਲ ਉੱਪਰ ਰੰਗ ਕਰਿਆ ਹੋਇਆ ਜੀ।
ਠੀਕ ਹੈ, ਉੱਤੇ ਰੰਗ ਕਰਿਆ ਮਹਾਰਾਜ।
ਹਾਂਜੀ, ਹਾਂਜੀ। ਆਪਣਾ ਮੁੰਡਾ ਪੇਂਟਰ ਸੀ ਇੱਥੇ।
ਠੀਕ ਹੈ ਜੀ।
ਸਾਡਾ ਸੇਵਕ ਹੈ।
ਠੀਕ ਹੈ ਜੀ।
ਉਹਨੇ ਬੜੇ ਸ਼ੌਂਕ ਨਾਲ ਕਰਿਆ ਜੀ।
ਠੀਕ ਹੈ ਜੀ।
ਇੱਕ ਉਧਰ ਸੰਦੂਕ ਹੈ ਮਾਤਾ ਜੀ ਦਾ।
ਅੱਛਾ ਜੀ।
ਉਹ 100 ਹੋਊਗਾ ਤਕਰੀਬਨ 5-7 ਸਾਲ ਪੁਰਾਣਾ ਜੀ।
ਠੀਕ ਹੈ ਜੀ, ਹਾਂ, ਮੈਂ ਉਧਰ ਮੱਥਾ ਟੇਕ ਕੇ ਆਇਆ ਜੀ, ਇੱਧਰ ਆਪਣੇ ਧੂਣੇ ਕਨੀ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ, ਹਾਂ ਜੀ।
ਹਾਂਜੀ, ਹਾਂਜੀ।
ਦਰਸ਼ਕੋ, ਜਿਹੜਾ ਤੁਸੀਂ ਸੰਦੂਕ ਪਹਿਲਾਂ ਦੇਖਿਆ ਹੈਗਾ ਤੇ ਮਹਾਰਾਜ ਜੀ ਕਹਿੰਦੇ ਉਹਨੂੰ ਸਦੀ ਤੋਂ ਉੱਪਰ ਹੋ ਗਿਆ ਜੀ। ਇੱਕ ਸਦੀ ਜਿਹੜੀ ਹੈਗੀ ਹੈ 100 ਸਾਲ ਦੀ ਹੁੰਦੀ ਹੈ ਜੀ।
ਹਾਂਜੀ।
ਤੇ ਤੁਸੀਂ ਇਹ ਮੰਨ ਲਓ ਇੱਕ ਸਦੀ ਤੋਂ ਉਹਨੂੰ ਉੱਪਰ ਹੋ ਗਿਆ।
ਫੱਤਾ ਮਾਲੋਕੇ ਤੋਂ ਪਰਿਵਾਰ ਨੇ ਸਾਨੂੰ ਦਿੱਤਾ ਸੀ।
ਅੱਛਾ, ਅੱਛਾ ਜੀ ਮਹਾਰਾਜ ਜੀ।
ਹਾਂਜੀ, ਬਾਹਰ ਪਿਆ ਸੀ ਤੇ ਸਾਨੂੰ ਕਹਿੰਦੇ, "ਬਾਬਾ ਜੀ, ਤੁਸੀਂ ਲੈ ਜਾਓ।"
ਠੀਕ ਹੈ ਜੀ।
ਉਹ ਫਿਰ ਅਸੀਂ ਲਿਆ ਕੇ ਤਿਆਰ ਕਰਵਾ ਕੇ ਅੰਦਰ ਰੱਖਿਆ, ਫੱਤਾ ਮਾਲੋਕੇ ਤੋਂ।
ਜੀ ਮਹਾਰਾਜ ਜੀ।
ਪਰਿਵਾਰ ਨੇ ਸੇਵਾ ਕਰੀ ਸੀ।
ਠੀਕ ਹੈ ਮਹਾਰਾਜ। ਹਾਂਜੀ। ਤੇ ਮਹਾਰਾਜ ਤੁਸੀਂ ਇਹਦੇ ਬਾਰੇ ਜਾਣਕਾਰੀ ਜ਼ਰੂਰ ਦਿਓ, ਆਹ ਕੀ ਚੀਜ਼ ਪਈ ਹੈ ਜਿਹੜੀ ਗੱਡੇ ਦੇ ਵਿੱਚ ਪਈ ਹੈ ਜੀ?
ਇਹ ਵੈਸੇ ਹੀ ਬਜ਼ੁਰਗਾਂ ਤੋਂ, ਵੱਡਿਆਂ ਬੰਦਿਆਂ ਸੁਣਦੇ, ਊਠ ਦਾ ਪਰੜਾ ਜੀ, ਊਠ ਦਾ।
ਠੀਕ ਹੈ ਜੀ।
ਜਦੋਂ ਕੋਈ ਊਠ ਦੇ ਉੱਪਰ ਰੱਖ ਕੇ ਚੜ੍ਹ ਕੇ ਕਿਤੇ ਸਫ਼ਰ ਕਰਦੇ, ਜਦੋਂ ਦੂਰ ਜਾਂਦੇ।
ਠੀਕ ਹੈ ਜੀ।
ਤੇ ਇਹ ਬੈਠਣ ਵਾਸਤੇ, ਮਤਲਬ ਕਿ ਜਿਵੇਂ ਆਪਾਂ ਘੋੜਿਆਂ ਦੀ ਕਾਠੀਆਂ ਸਮਝੋ।
ਹਾਂਜੀ, ਹਾਂਜੀ।
ਇਹ ਕਾਠੀ ਹੈ ਜੀ।
ਠੀਕ ਹੈ ਮਹਾਰਾਜ ਜੀ।
ਹਾਂਜੀ।
ਜਾਂ ਇਹਦੇ ਵਿੱਚ ਕੋਈ ਸਮਾਨ ਧਰ ਕੇ ਲਿਆਉਣਾ ਫਸਾ ਕੇ ਮੰਨ ਲਓ ਜੀ, ਉਸ ਤਰੀਕੇ ਨਾਲ ਕੰਮ
ਹਾਂਜੀ, ਵੈਸੇ ਤਾਂ ਬੈਠਣ ਵਾਸਤੇ ਜੀ।
ਠੀਕ ਹੈ ਜੀ।
ਆਪਾਂ ਹੁਣ ਵੀ ਕਈ ਪੁਰਾਣੀਆਂ ਵੀਡੀਓ ਵੇਖਦੇ ਹਾਂ, ਬਰਾਤਾਂ ਜਾਂਦੀਆਂ।
ਜੀ ਮਹਾਰਾਜ ਜੀ।
ਉਹ ਸੰਗਤ ਇਹਦੇ ਉੱਪਰ ਬੈਠੇ ਹੁੰਦੇ।
ਅੱਛਾ, ਅੱਛਾ, ਠੀਕ ਹੈ ਮਹਾਰਾਜ ਜੀ।
ਹਾਂਜੀ, ਹਾਂਜੀ।
ਮਤਲਬ ਕਿ ਇਹਦੇ ਵਿਚਾਲੇ ਉਹ ਬਹਿ ਜਾਂਦੇ ਆ ਜੀ, ਉਹਦਾ ਸੰਚਾ ਜਿਹਾ ਬਣਿਆ ਹੋਇਆ ਜੀ, ਉਸ ਤਰੀਕੇ ਨਾਲ ਕਾਠੀ, ਕਾਠੀ ਕਹਿ ਦਈਏ ਜੀ ਆਪਾਂ ਇਹਨੂੰ।
ਹਾਂਜੀ, ਕਾਠੀ, ਹਾਂਜੀ।
ਜਿਵੇਂ ਆਪਾਂ ਘੋੜੀਆਂ ਤੇ ਕਾਠੀ ਪਾਉਂਦੇ ਆ ਜੀ।
ਇਹ ਲਾਟਣ ਹੈ ਜੀ ਇੱਧਰ।
ਅੱਛਾ ਜੀ। ਅੱਛਾ ਮਹਾਰਾਜ, ਇਹ ਲਾਟਣ ਹੈ ਜੀ ਪੁਰਾਣੀ ਜੀ।
ਹਾਂਜੀ, ਹਾਂਜੀ, ਮਗਰ ਮੋਰਨੀਆਂ ਪਾਈਆਂ ਜੀ ਸਾਰੇ।
ਵਾਹ ਜੀ ਵਾਹ।
ਹਾਂਜੀ।
ਕਿਆ ਬਾਤ ਹੈ ਜੀ।
ਇਹ ਲਾਟਣ ਅਸੀਂ ਇੱਥੇ ਪੂਰਨ ਸਿੰਘ ਕਬਾੜੀਆ ਜੀ ਰੋੜੂ ਤੇ।
ਜੀ।
ਬਹੁਤ ਮਤਲਬ ਕਿ ਆਪਣਾ ਆਪਦਾ ਮਿੱਤਰ ਹੈ ਜੀ।
ਜੀ।
ਕੋਈ ਸਾਨੂੰ ਕੋਈ ਹੋਰ ਲੋੜ ਪੈਂਦੀ ਤਾਂ ਉਹ ਸਾਨੂੰ ਸਮਾਨ ਦੇ ਦਿੰਦਾ।
ਠੀਕ ਹੈ ਜੀ।
ਇਹ ਲਾਟਣ ਸਾਨੂੰ ਉਹਨਾਂ ਨੇ ਭੇਜੀ, ਕਹਿੰਦੇ, "ਬਾਬਾ ਜੀ, ਤੁਹਾਨੂੰ ਸ਼ੌਂਕ ਆ ਪੁਰਾਣੀਆਂ ਚੀਜ਼ਾਂ ਦਾ।"
ਠੀਕ ਹੈ ਜੀ।
ਤੇ ਅਸੀਂ ਪੁਰਾਣੀ ਚੀਜ਼ ਫਿਰ ਲੈ ਕੇ ਆਏ।
ਜੀ ਮਹਾਰਾਜ ਜੀ, ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ ਮਹਾਰਾਜ। ਤੇ ਮਹਾਰਾਜ ਜੀ, ਆ ਜਾਓ ਇੱਧਰ, ਆਪਾਂ ਉਹ ਜਿਹੜੇ ਆਪਣੇ ਦਰਵੇਸ਼ ਨੇ ਆਪਾਂ ਤੁਸੀਂ ਰੱਖੇ ਹੋਏ ਆ ਜੀ, ਜਰਮਨ ਸ਼ੈਫਰਡ ਮੇਰੇ ਖਿਆਲ ਦੇ ਵਿੱਚ ਜੀ।
ਹਾਂਜੀ।
ਤੇ ਉਹਦਾ ਵੀ ਆਪਾਂ ਦਿਖਾ ਦਈਏ ਆਪਾਂ ਸੰਗਤ ਨੂੰ।
ਹਾਂਜੀ। ਆ ਜਾ।
ਉਹ ਵੀ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਰਮਨ ਸ਼ੈਫਰਡ।
ਆ ਜਾ।
ਤੇ ਬੱਚੇ ਨੇ ਇਹ ਜਰਮਨ ਸ਼ੈਫਰਡ ਦੇ, ਤੇ ਮਹਾਰਾਜ ਜੀਆਂ ਨੇ ਰੱਖੇ ਹੋਏ ਨੇ ਸ਼ੌਂਕ ਨਾਲ।
ਮਹਾਰਾਜ, ਕਿੰਨੇ ਬੱਚੇ ਨੇ ਜੀ ਇਹ?
ਇਹ ਪੰਜ ਸੀ ਤੇ ਇੱਕ ਤਾਂ ਆਪਾਂ ਦੇ ਤਾ ਸੀ ਚੋਟੀਆਂ।
ਅੱਛਾ ਜੀ।
ਉਹਨਾਂ ਕੋਲੇ ਕੁੱਤਾ ਬਹੁਤ ਚੰਗਾ ਸੀ ਜੀ।
ਠੀਕ ਹੈ ਜੀ।
ਤੇ ਉਹ ਬਾਹਰ ਦਾ ਕੁੱਤਾ ਜੀ ਉਹ।
ਠੀਕ ਹੈ ਜੀ।
ਹਾਂ, ਬਹੁਤ ਮਹਿੰਗਾ ਕੁੱਤਾ ਸੀ।
ਠੀਕ ਹੈ ਜੀ।
ਜਿਹੜਾ ਮਤਲਬ ਕਿ ਇਹਨਾਂ ਦਾ ਫਾਦਰ ਹੈ ਜੀ।
ਠੀਕ ਹੈ ਜੀ।
ਤੇ ਉਹਨਾਂ ਨੂੰ ਮਤਲਬ ਕਿ ਅਸੀਂ ਇੱਕ ਫਿਰ ਕੁੱਤਾ ਦੇ ਤਾ ਜੀ।
ਠੀਕ ਹੈ ਜੀ।
ਇਹ ਬੱਚੇ ਅਸੀਂ ਹੁਣ ਰੱਖੇ ਹੋਏ ਨੇ ਜੀ।
ਠੀਕ ਹੈ ਮਹਾਰਾਜ, ਸਤਿਨਾਮ।
ਹਾਂ, ਇਹ ਬੱਚੇ ਰੱਖੇ ਹੋਏ ਨੇ ਅਸੀਂ ਬਹੁਤ ਆਪਦੇ ਪਿਆਰ ਨਾਲ ਰੱਖੇ ਹੋਏ ਨੇ।
ਜੀ, ਜੀ। ਨਹੀਂ, ਬਹੁਤ ਵਧੀਆ ਗੱਲ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਤੇ ਆਜੋ ਦਰਸ਼ਕੋ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਮਹਾਰਾਜ ਜੀਆਂ ਦੇ ਘੋੜੇ। ਹੁਣ ਮਹਾਰਾਜ ਜੀਆਂ ਦੇ ਫਾਰਮ ਦੇ ਵਿੱਚ ਆਪਾਂ ਤੁਹਾਨੂੰ ਫਾਰਮ ਦੇ ਵਿੱਚ ਦਿਖਾਵਾਂਗੇ ਕਿਹੜੇ ਕਿਹੜੇ ਜਾਨਵਰ ਰੱਖੇ ਆ ਮਹਾਰਾਜ ਜੀਆਂ ਨੇ। ਮਹਾਰਾਜ ਜੀ, ਆਪਣੇ ਪਹਿਲਾਂ ਤਾਂ ਇਸ ਤਰੀਕੇ ਨਾਲ ਚਾਨਣਾ ਪਾ ਦਿਓ ਵੀ ਜਾਨਵਰ ਕਿਹੜੇ ਕਿਹੜੇ ਰੱਖੇ ਜੀ ਆਪਾਂ ਨੇ।
ਜਾਨਵਰ ਸਾਡੇ ਕੋਲ ਇਸ ਟਾਈਮ ਹੁਣ ਮੋਰ ਆ ਜੀ, ਮੋਰ ਨਗਰ ਚ ਨੇ।
ਠੀਕ ਹੈ ਮਹਾਰਾਜ ਜੀ।
ਰਾਤ ਨੂੰ ਕਈ ਵਾਰ ਆ ਵੀ ਜਾਂਦੇ ਨੇ।
ਸਤ ਵਚਨ ਜੀ।
ਤੇ ਕਬੂਤਰ ਨੇ ਜੀ।
ਠੀਕ ਹੈ ਜੀ।
ਘੋੜੇ ਨੇ।
ਜੀ।
ਤਾਂ ਮਿਰਗ ਰੱਖੇ ਸੀ, ਮਿਰਗ ਥੋੜ੍ਹਾ ਜਗ੍ਹਾ ਆਪਣੇ ਪੱਕੀ ਸੀ, ਉਹ ਫਿਰ ਅਸੀਂ ਰਾਜਸਥਾਨ ਚ ਲਿਆਂਦੇ ਸੀ, ਰਾਜਸਥਾਨ ਹੀ ਛੱਡ ਆਏ ਜੀ।
ਅੱਛਾ ਜੀ ਮਹਾਰਾਜ ਜੀ।
ਹਾਂਜੀ।
ਠੀਕ ਹੈ ਜੀ। ਫਿਰ ਮਿਰਗਾਂ ਨੂੰ ਮਹਾਰਾਜ ਜੀ ਥੋੜ੍ਹੀ ਜਗ੍ਹਾ ਵੀ ਘੱਟ ਰਹਿ ਜਾਂਦੀ ਹੈ ਭੱਜਣ ਦੌੜਨ ਵਾਸਤੇ, ਨਾ ਜੀ?
ਭੱਜਣ ਨੂੰ ਜਗ੍ਹਾ ਘੱਟ ਸੀ।
ਹਾਂਜੀ, ਹਾਂਜੀ, ਕਿਉਂਕਿ ਉਹ ਜੰਗਲੀ ਜਾਨਵਰ ਹੀ ਨੇ ਜੀ ਇੱਕ ਪ੍ਰਕਾਰ ਦੇ ਜੀ।
ਹਾਂਜੀ।
ਤੇ ਮਰ ਕੇ ਲਾ ਲਓ ਵੀ ਉਹਨਾਂ ਨੂੰ ਤੁਰਨ ਫਿਰਨ ਵਾਸਤੇ ਥੋੜ੍ਹੀ ਖੁੱਲ੍ਹੀ ਜਗ੍ਹਾ ਜੀ, ਜੀ।
ਹਾਂਜੀ, ਹਾਂਜੀ। ਮੋਰ ਬਹੁਤ ਨੇ ਜੀ, ਮੋਰ ਆਪਣੇ ਨਗਰ ਚ ਨੇ।
ਠੀਕ ਹੈ ਜੀ।
ਰਾਤ ਨੂੰ ਆ ਜਾਂਦੇ, ਉਹ ਬੋਲਦੇ ਬੋਲਦੇ ਬਹੁਤ ਸੋਹਣੇ ਲੱਗਦੇ ਆ ਜੀ।
ਜੀ, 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 ਜੀ।
ਸਾਨੂੰ ਤਾਂ 100 ਸਾਲ ਵਾਲਾ ਵਿਰਸਾ ਲੱਗਦਾ ਪੁਰਾਣਾ।
ਵਾਹ ਜੀ ਵਾਹ, ਕਿਆ ਬਾਤ ਹੈ ਮਹਾਰਾਜ ਜੀ।
ਜਦੋਂ ਮੋਰ ਬੋਲਦੇ ਨੇ। ਹਾਂਜੀ, ਹਾਂਜੀ।
ਤੇ ਅੱਜ ਦਰਸ਼ਕੋ, ਆਪਾਂ ਤੁਹਾਨੂੰ ਦੂਸਰੇ ਕੈਮਰਾ ਕਰਕੇ ਦਿਖਾਉਂਦੇ ਹਾਂ ਹੁਣ ਜਾਨਵਰ। ਇਹ ਹੈਗੇ ਨੇ ਜੀ ਮਹਾਰਾਜ ਜੀ ਦੇ ਕਬੂਤਰ, ਲੱਕੇ ਕਬੂਤਰ। ਦੇਖੋ, ਚੀਨੇ ਕਬੂਤਰ, ਲੱਕੇ ਕਬੂਤਰ। ਹਾਂਜੀ, ਇਹ ਲੱਕੇ ਕਬੂਤਰ ਨੇ ਜੀ, ਮਹਾਰਾਜ ਜੀ ਦੇ ਡੇਰੇ ਦੇ ਵਿੱਚ ਰੱਖੇ ਹੋਏ ਆ। ਤੇ ਆਹ ਇਹਨਾਂ ਦੀ ਛਤਰੀ ਆ ਗਈ ਜੀ। ਤੇ ਇਧਰਲੀ ਸਾਈਡ ਤੇ ਇੱਕ ਜਿਹੜਾ ਦਰਵੇਸ਼ ਉੱਧਰ ਬੈਠਾ ਜੀ।
ਹਾਂਜੀ, ਘੋੜੇ ਦੇ ਇੱਧਰ ਬਣਾਉਣਾ।
ਤੇ ਆਹ ਆ ਗਿਆ ਜੀ ਐਸ਼।
ਹਾਂਜੀ, ਹਾਂਜੀ।
ਤੇ ਮਨੀ ਆ ਗਿਆ ਜੀ, ਹੈ। ਕੀ ਨਾਮ ਹੈ, ਮਨੀ ਕਿ ਮੀਤ ਹੈ? ਮਨੀ, ਮਨੀ ਆ ਗਿਆ ਜੀ।
ਹਾਂਜੀ।
ਤੇ ਇਹ ਸਾਡੀ ਗੁੜੀਆ ਆ ਗਈ, ਗੁੜੀਆ ਦਾ ਕੀ ਨਾਮ ਹੈ ਜੀ?
ਸਤਨਾਮ ਕੌਰ ਜੀ।
ਸਤਨਾਮ ਕੌਰ ਜੀ, ਵਾਹ ਜੀ ਵਾਹ।
ਹਾਂਜੀ, ਪੁੱਤ ਤੇਰਾ ਨਾਂ ਕੀ ਹੈ?
ਮੁਸਕਾਨ, ਵਾਹ ਜੀ ਵਾਹ, ਕਿਆ ਬਾਤ ਆ। ਬਹੁਤ ਸੋਹਣੇ ਸੋਹਣੇ ਨਾਮ ਨੇ ਜੀ, ਪਿਆਰੇ ਪਿਆਰੇ ਬੱਚੇ ਮਹਾਰਾਜ ਜੀ ਕੋਲੇ ਆ ਜਾਂਦੇ ਨੇ ਇੱਥੇ। ਤੇ ਇੱਧਰ ਤੁਹਾਨੂੰ ਆਪਾਂ ਖੁੱਡਾ ਦਿਖਾ ਦਈਏ ਕਬੂਤਰਾਂ ਦਾ ਇਧਰਲੀ ਸਾਈਡ ਤੇ। ਤੇ ਆ ਜਾਓ ਜੀ, ਹੁਣ ਆਪਾਂ ਮਹਾਰਾਜ ਜੀ ਉਧਰ ਘੋੜਿਆਂ ਵੱਲ ਚੱਲੀਏ ਜੀ, ਸੰਗਤ ਨੂੰ ਕਰਾ ਦਈਏ ਦਰਸ਼ਨ ਜੀ ਆਪਾਂ। ਇਹ ਮਹਾਰਾਜ ਜੀ ਵਛੇਰੀਆਂ ਨੇ ਜੀ ਤਿੰਨੋਂ?
ਹਾਂਜੀ।
ਜੀ ਮਹਾਰਾਜ ਜੀ।
ਇਹ ਆਪਣੇ ਜੌਣੇ ਘੋੜੇ ਦੀ ਬੱਚੀ ਹੈ ਜੀ।
ਅੱਛਾ, ਜੌਣੇ ਘੋੜੇ ਦੀ ਬੱਚੀ ਹੈ ਜੀ।
ਹਾਂਜੀ, ਇਹਦੀ ਜਿਹੜੀ ਮਾਂ ਸੀ ਉਹਦਾ ਨਾਂ ਹੀਰ ਸੀ।
ਠੀਕ ਹੈ ਜੀ।
ਤਾਂ ਹੀਰ ਵੀ ਗੁਜ਼ਰ ਗਈ, ਜੌਣਾ ਘੋੜਾ ਵੀ ਗੁਜ਼ਰ ਗਿਆ।
ਠੀਕ ਹੈ ਮਹਾਰਾਜ ਜੀ।
ਇਹ ਮੇਰੇ ਕੋਲ ਇਕੱਲਾ ਬੱਚਾ ਰਹਿ ਗਿਆ।
ਇਹ ਨਿਸ਼ਾਨੀ ਰਹਿ ਗਈ ਜੀ ਇੱਕ ਆਪਣੇ ਕੋਲ।
ਨਿਸ਼ਾਨੀ ਇੱਕੋ ਹੀ ਰਹਿ ਗਈ ਜੀ।
ਠੀਕ ਹੈ ਮਹਾਰਾਜ, ਕੀ ਨਾਮ ਰੱਖਿਆ ਜੀ ਇਹਦਾ?
ਇਹਦੇ ਨਾਂ ਸਾਹਿਬਾਂ ਜੀ।
ਸਾਹਿਬਾਂ, ਵਾਹ ਜੀ ਵਾਹ। ਇਹਦੀ ਮਾਂ ਦਾ ਨਾਂ ਹੀਰ ਸੀਗਾ ਜੀ।
ਹਾਂਜੀ।
ਇਹਦਾ ਨਾਂ ਸਾਹਿਬਾਂ ਰੱਖਿਆ ਜੀ।
ਹਾਂਜੀ, ਹਾਂਜੀ।
ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਤੇ
ਇਹਦਾ ਨਾਂ ਜਮਨਾ ਜੀ, ਇਹਦਾ ਨਾਂ ਗੰਗਾ ਹੈ।
ਅੱਛਾ, ਇਹਦਾ ਨਾਂ ਜੀ ਜਮਨਾ ਜੀ।
ਹਾਂਜੀ।
ਤੇ ਉਹਦਾ ਨਾਂ ਗੰਗਾ ਜੀ।
ਗੰਗਾ ਜੀ।
ਗੰਗਾ ਜਮਨਾ ਦੋਨੇ ਨਦੀਆਂ ਇਕੱਠੀਆਂ ਕਰਤੀਆਂ ਜੀ। ਵਾਹ ਜੀ ਵਾਹ। ਹਾਂਜੀ। ਕਿਆ ਬਾਤ ਹੈ ਜੀ। ਤੇ ਹੁਣ ਦੋਸਤੋ ਤੁਹਾਨੂੰ ਆਪਾਂ ਨਾ ਬਹੁਤ ਜਿਹੜਾ ਤੁਹਾਨੂੰ ਇਹ ਘੋੜਾ ਦਿਖਾ ਰਿਹਾ ਨਾ ਜੀ, ਹਾਥੀ ਘੋੜੇ ਦਾ ਬੱਚਾ ਇਹ, ਤੇ 68 ਇੰਚ ਕੱਦ ਹੈ ਜੀ ਇਹਦਾ। ਹਿੱਕ ਪੁੜਾ ਜਿਹੜਾ ਇਹਦਾ ਬਹੁਤ ਡਬਲ ਹੈ ਜੀ। ਤੇ ਹਾਥੀ ਘੋੜਾ ਜਿਹੜਾ ਆਪ 70 ਇੰਚ ਤੋਂ ਬਾਹਰ ਸੀਗਾ ਜੀ, ਤੇ 70 ਦੇ ਕੋਲ ਹੀ ਜਾ ਪਹੁੰਚਿਆ, 68 ਪਲੱਸ ਹੈ ਜੀ ਇਹ ਘੋੜਾ। ਤੇ ਸਟੱਡ ਸਰਵਿਸ ਜਿਹੜੀ ਇਹਦੀ ਸ਼ੁਰੂ ਕਰ ਰੱਖੀ ਹੈ ਮਹਾਰਾਜ ਜੀ ਨੇ, 31,000 ਰੁਪਏ ਜਿਹੜੀ ਫੀਸ ਰੱਖੀ ਹੈ ਜੀ ਇਹਦੀ। ਤੇ ਤੁਸੀਂ ਦੇਖ ਰਹੇ ਹੋ।
ਬਸ, ਬਸ, ਬਸ।
ਤੇ ਆ ਜਾਓ ਜੀ, ਹੁਣ ਆਪਾਂ ਅਗਲੇ ਜਾਨਵਰ ਮਹਾਰਾਜ ਜੀ ਮਾਰੀਏ ਨਿਗਾਹ। ਮੰਗਾ ਸਾਡਾ ਘੈਂਟ ਭਰਾ, ਮੰਗੇ ਦਾ ਘੋੜਾ ਵੀ ਤੁਸੀਂ ਸਾਰੇ ਜਾਣਦੇ ਹੋ।
ਹਾਂਜੀ, ਮੰਗੇ ਦਾ ਘੋੜਾ ਬਹੁਤ ਚੰਗਾ ਘੋੜਾ
ਬਹੁਤ ਚੰਗਾ ਮਹਾਰਾਜ ਜੀ। ਤੇ ਜਿਹੜੀ ਇਹ ਘੋੜੀ ਹੈ ਮਹਾਰਾਜ ਜੀ, ਇਹ ਕ੍ਰਾਸ ਕਰਾਉਣ ਵਾਸਤੇ ਆਈ ਹੋਈ ਹੈ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ, ਇਹ ਜਿਹੜੀ ਘੋੜੀ ਹੈ ਮੇਟ ਕਰਾਉਣ ਵਾਸਤੇ ਆਈ ਹੋਈ ਹੈ ਜੀ।
ਹਾਂਜੀ।
ਇਹਨੇ ਬੱਚਾ ਦਿੱਤਾ ਹੈ, ਤੁਹਾਨੂੰ ਬੱਚਾ ਵੀ ਦਿਖਾ ਦਈਏ ਆਪਾਂ ਇੱਧਰਲੀ ਸਾਈਡ ਤੋਂ। ਬੱਚਾ ਅਗਲੇ ਪਾਸੇ ਨਾਲ ਹੀ ਖੜ੍ਹੇ ਜੀ। ਲਓ ਜੀ, ਆਪਾਂ ਤੁਹਾਨੂੰ, ਉਹ ਰਿਹਾ ਜੀ ਬੱਚਾ। ਇਹ ਬੱਚਾ ਜੀ ਇਹਦਾ ਘੋੜੀ ਦਾ, ਇਹ ਮੇਟ ਕਰਾਉਣ ਵਾਸਤੇ ਆਈ ਹੋਈ ਹੈ ਮਹਾਰਾਜ ਜੀ ਕੋਲੇ। ਤੇ ਆ ਜਾਓ ਜੀ। ਹਾਂਜੀ, ਹਾਂਜੀ, ਮਾਰਤਾ ਜੀ ਕੈਮਰਾ।
ਹਾਂਜੀ।
ਤੇ ਇਹ ਮਹਾਰਾਜ ਜੀ ਕਿਹੜੀ ਹੈਗੀ ਹੈ ਜੀ ਘੋੜੀ?
ਇਹ ਕਿਹੜੀ ਵੱਜਦੀ ਆ ਆਹ?
ਲਾਲ ਚੰਬੀ ਹੈ ਜੀ।
ਲਾਲ ਚੰਬੀ ਹੈ।
ਠੀਕ ਹੈ ਜੀ।
ਹਾਂ, ਹਾਂ, ਗਰੜੀ।
ਠੀਕ ਹੈ ਜੀ।
ਹਾਂ।
ਵਾਹ ਜੀ ਵਾਹ।
ਇਹ ਆਪਾਂ ਲਈਆਂ ਸੀ ਗੱਭਣਾਂ ਦੋਵੇਂ ਹੀ।
ਠੀਕ ਹੈ ਜੀ।
3-3 ਮਹੀਨੇ ਗੱਭਣਾਂ ਹੋ ਗਈਆਂ।
ਠੀਕ ਹੈ ਜੀ।
ਇਹ ਤਲਵੰਡੀ ਮੇਲੇ ਤੋਂ ਲਈਆਂ ਸੀ।
ਠੀਕ ਹੈ, ਇਹ ਆਪਣੇ ਘੋੜੇ ਤੋਂ ਗੱਭਣ ਨੇ ਜੀ?
ਨਹੀਂ ਜੀ। ਅੱਛਾ ਜੀ। ਇਹ ਪਿੱਛੋਂ ਹੀ ਗੱਭਣਾਂ ਆਈਆਂ ਜੀ।
ਅੱਛਾ, ਪਿੱਛੋਂ ਗੱਭਣਾਂ ਆਈਆਂ।
ਹਾਂਜੀ।
ਠੀਕ ਹੈ ਮਹਾਰਾਜ ਜੀ।
ਹਾਂਜੀ।
ਚਲੋ, ਬਹੁਤ ਵਧੀਆ ਗੱਲ ਹੈ ਜੀ।
ਹਾਂਜੀ, ਇੱਕ ਉਧਰ ਖੜ੍ਹੀ ਹੈ ਜੀ।
ਠੀਕ ਹੈ, ਇੱਕ ਆ ਰਹੀ ਹੈ।
ਹਾਂ। ਇਹ ਦੋਵੇਂ ਘੋੜੀਆਂ ਚਾਲ ਚੂਲ ਬਹੁਤ ਚੰਗੀ ਹੈ ਜੀ।
ਜੀ ਮਹਾਰਾਜ ਜੀ।
ਹਾਂ, ਹਾਂ।
ਇਹ ਵੀ ਗੱਭਣ ਹੈ ਮਹਾਰਾਜ ਜੀ?
ਹਾਂ, ਦੋਵੇਂ ਹੀ ਬਰਾਬਰ ਹੀ, ਇੱਕ ਇੱਕ ਦਿਨ ਦੇ ਫਰਕ ਆ ਜੀ।
ਅੱਛਾ, ਅੱਛਾ, ਠੀਕ ਹੈ ਜੀ।
ਹਾਂ, ਇਹ ਥੋੜ੍ਹੀ ਜਿਹੀ ਉਹ ਗਰਮ ਹੈ।
ਅੱਛਾ, ਗਰਮ ਹੈ ਜੀ ਥੋੜ੍ਹੀ ਜਿਹੀ।
ਨਾ ਪੁੱਤ।
ਠੀਕ ਹੈ ਜੀ।
ਸਿਆਣੀ, ਉਹ ਟੋਰਾ ਟਾਰਾ ਬਹੁਤ ਹੈ।
ਠੀਕ ਹੈ ਮਹਾਰਾਜ ਜੀ।
ਇਹਨਾਂ ਦੋਵਾਂ 'ਚ ਹੀ ਟੋਰਾ ਬਹੁਤ ਹੈ।
ਜੀ, ਜੀ।
ਹਾਂਜੀ।
ਬਹੁਤ ਵਧੀਆ ਗੱਲ ਹੈ।
ਹਾਂਜੀ। ਇਹ
ਮਹਾਰਾਜ ਜੀ, ਆਪਣੇ ਕੋਲੇ ਤਕਰੀਬਨ ਸੱਤ-ਅੱਠ ਜਾਨਵਰ ਹੈ ਨਾ ਜੀ?
ਹਾਂਜੀ।
ਠੀਕ ਹੈ ਜੀ, ਇੱਕ ਸਾਹਨੀ ਨੁਕਰਾ ਘੋੜਾ ਹੋ ਗਿਆ ਜੀ।
ਹਾਂਜੀ।
ਤੇ ਬਾਕੀ ਤਿੰਨ ਨੁਕਰੀਆਂ ਵਛੇਰੀਆਂ ਹੋ ਗਈਆਂ ਜੀ।
ਹਾਂਜੀ, ਹਾਂਜੀ।
ਦੋ ਆਪਾਂ ਲਾਲ ਚੰਬੀ ਤੇ ਜਾਂ ਤੇਲੀਆਂ ਕਮੈਤ ਕਹਿ ਸਕਦੇ ਹਾਂ ਜੀ।
ਜੀ, ਜੀ, ਜੀ।
ਤੇ ਉਹ ਵਛੇਰੀ ਹੈਗੀ ਆ। ਤੇ ਬਾਕੀ ਘੋੜੀਆਂ ਮੇਟ ਕਰਾਉਣ ਵਾਸਤੇ ਆਈਆਂ ਹੋਈਆਂ ਇੱਕ ਦੋ। ਤੇ ਆ ਜਾਓ ਮਹਾਰਾਜ ਜੀ ਅੱਗੇ ਅੱਗੇ।
ਇਹ ਜੀ ਜਾਮਣ ਨਗਰ ਦੇ ਵਿੱਚ ਸਿਆਣੇ ਬੰਦੇ ਦੱਸਦੇ ਆ ਵੀ ਇਹ 100 ਸਾਲ ਤੋਂ ਉੱਪਰ ਹੋ ਰਿਹਾ ਹੈ।
ਜੀ। ਅੱਛਾ ਜੀ, ਜਾਮਣ ਜੀ।
ਹਾਂਜੀ।
ਠੀਕ ਹੈ ਜੀ।
ਇਹ ਬਹੁਤ ਪੁਰਾਣਾ ਜਾਮਣ ਹੈ।
ਠੀਕ ਹੈ ਜੀ।
ਤੇ ਬਹੁਤ ਬਜ਼ੁਰਗ ਬੰਦੇ ਪੁੱਛਦੇ ਆ ਜੀ ਆ ਕੇ ਵੀ ਇੱਥੇ ਇੱਕ ਜਾਮਣ ਹੁੰਦਾ ਸੀ।
ਠੀਕ ਹੈ ਜੀ।
ਤੇ ਇਹ ਜਾਮਣ ਹੁਣ ਥੱਲੇ ਕੁਛ ਅਸੀਂ ਭਰਤ ਪਾਤੀ, ਕਿਉਂਕਿ ਇੱਥੇ ਪਾਣੀ ਖੜ੍ਹ ਜਾਂਦਾ ਸੀ, ਜ਼ਿਆਦਾ ਟੋਭਾ ਸੀ।
ਠੀਕ ਹੈ ਜੀ।
ਤੇ ਹੁਣ ਭਰਤ ਪੈਣ ਕਰਕੇ ਤਾਂ ਮਗ ਭਰਤ ਦੇ ਵਿੱਚ ਆ ਗਿਆ।
ਜੀ। ਹਾਂਜੀ, ਹਾਂਜੀ।
ਸਾਂਭ ਸੰਭਾਲ ਸਾਡੀ ਇਹਦੀ ਬਹੁਤ ਹੈ।
ਠੀਕ ਹੈ ਜੀ।
ਤੇ ਜਿਹੜੀ ਉਹ ਟਾਹਲੀ ਹੈ, ਟਾਹਲੀ ਵੀ ਬਜ਼ੁਰਗ ਮੈਂ ਦੱਸਦੇ ਆ ਵੀ ਬਹੁਤ 80-85 ਸਾਲ ਪੁਰਾਣੀ ਟਾਹਲੀ ਹੈ ਜੀ ਉਹ।
ਠੀਕ ਹੈ ਜੀ। ਅੱਛਾ, ਉਹ ਵੀ ਪੁਰਾਣੀ ਟਾਹਲੀ ਹੈ ਜੀ।
ਹਾਂਜੀ, ਉਹ ਅਸੀਂ ਸਾਂਭ ਕੇ ਦੋਵੇਂ ਚੀਜ਼ਾਂ ਰੱਖੀਆਂ ਹੋਈਆਂ ਨੇ।
ਠੀਕ ਹੈ ਜੀ।
ਪਰ ਇਹ ਅਸੀਂ ਚਾਹੁੰਦੇ ਹਾਂ ਵੀ ਕਿਸੇ ਦਿਨ ਨੂੰ ਅਸੀਂ ਇਹਨਾਂ ਨੂੰ ਵਧੀਆ ਯਾਦਗਾਰੀ ਬਣਾ ਕੇ ਰੱਖਾਂਗੇ।
ਜੀ ਮਹਾਰਾਜ ਜੀ, ਬਹੁਤ ਵਧੀਆ।
ਸਾਨੂੰ ਸ਼ੌਂਕ ਹੈ ਪੁਰਾਣੀ ਚੀਜ਼ਾਂ ਦਾ।
ਜੀ ਜੀ ਜੀ। ਮਹਾਰਾਜ, ਤੁਹਾਨੂੰ ਪੰਜਾਬੀ ਵਿਰਸੇ ਨਾਲ ਤੁਸੀਂ ਚਲੋ ਜੁੜੇ ਹੋਏ ਹੋ ਜੀ, ਤੇ ਜਾਨਵਰਾਂ ਦਾ ਵੀ ਤੁਹਾਨੂੰ ਬਹੁਤ ਜ਼ਿਆਦਾ ਸ਼ੌਂਕ ਹੈਗਾ ਜੀ।
ਜੀ, ਜੀ।
ਤੇ ਜਾਨਵਰਾਂ ਦਾ ਸ਼ੌਂਕ ਵੈਸੇ ਹੁਣ ਚਲੋ ਸੋਸ਼ਲ ਮੀਡੀਆ ਕਰਕੇ ਹੁਣ ਜਿਹੜੇ ਨਵੇਂ ਯੰਗ ਮੁੰਡੇ ਆ, ਉਹਨਾਂ ਦੇ ਵਿੱਚ ਵੀ ਪੈਦਾ ਹੋ ਰਿਹਾ ਜੀ।
ਜੀ, ਜੀ, ਜੀ।
ਹਾਂਜੀ, ਹਾਂਜੀ, ਬਿਲਕੁਲ ਜੀ ਮਹਾਰਾਜ ਜੀ। ਤੇ ਮਹਾਰਾਜ ਜੀ, ਇੱਕ ਤੁਹਾਡੀ ਸਿਹਤ ਦਾ ਕੀ ਰਾਜ਼ ਹੈ ਜੀ, ਜਿਹੜੇ ਤੁਸੀਂ ਇੰਨੇ ਫਿੱਟ ਫਾਟ ਪਏ ਹੋ ਜੀ, ਉਹਦੇ ਬਾਰੇ ਵੀ ਜ਼ਰੂਰ ਜਾਣਕਾਰੀ ਦੇ ਦਿਓ ਜੀ।
ਨਾ ਦੇਖੋ, ਸਾਨੂੰ ਆਪ ਤਾਂ ਠੀਕ ਨਹੀਂ ਲੱਗਦਾ।
ਨਹੀਂ ਨਹੀਂ ਮਹਾਰਾਜ ਜੀ, ਮੈਂ ਪੁੱਛ ਰਿਹਾ ਜੀ।
ਅਸੀਂ ਕੰਮ ਕਰਦੇ ਹਾਂ, ਸਾਰਾ ਦਿਨ ਮਿਹਨਤ ਕਰਦੇ ਹਾਂ।
ਜੀ ਮਹਾਰਾਜ ਜੀ।
ਤੇ ਸਾਰਾ ਦਿਨ ਅਸੀਂ ਬਹਿ ਕੇ ਬੈਠਦੇ ਨਹੀਂ।
ਠੀਕ ਹੈ ਜੀ।
ਸਾਡੇ ਨਾਲ ਬੱਚੇ ਵੀ ਕੰਮ ਕਰਦੇ, ਅਸੀਂ ਵੀ ਕੰਮ ਕਰਦੇ ਹਾਂ।
ਠੀਕ ਹੈ ਜੀ।
ਘੋੜਿਆਂ ਦੀ ਸਾਂਭ ਸੰਭਾਲ ਅਸੀਂ ਆਪ ਹੀ ਕਰਦੇ ਹਾਂ।
ਠੀਕ ਹੈ ਮਹਾਰਾਜ ਜੀ।
ਕੋਈ ਸਾਡੇ ਕੋਲੇ ਜੇ ਕੋਈ ਬੰਦਾ ਆਉਂਦਾ ਹੈ, ਹਾਂਜੀ, ਅਸੀਂ ਆਪ ਸਾਡੇ ਤੇ ਬਹਿੰਦੇ ਨਹੀਂ, ਨਾ ਬੰਦਾ ਬਹਿੰਦਾ।
ਠੀਕ ਹੈ ਜੀ।
ਉਹ ਫਿਰ ਬੰਦਾ ਥੋੜ੍ਹਾ ਟਾਈਮ ਲਾ ਕੇ ਚਲਾ ਜਾਂਦਾ, ਉਹਨੇ ਮਨ 'ਚ ਇਹ ਆ ਵੀ ਬਾਬੇ ਬਹਿਣ ਤਾਂ ਦਿੰਦੇ ਨਹੀਂ।
ਠੀਕ ਹੈ ਜੀ, ਫਿਰ ਭੱਜ ਜਾਂਦਾ ਜੀ।
ਹਾਂਜੀ, ਕਿਉਂਕਿ ਅਸੀਂ ਆਪ ਸਾਰਾ ਦਿਨ ਕੰਮ ਕਰਦੇ ਹਾਂ।
ਠੀਕ ਹੈ ਮਹਾਰਾਜ, ਸਤਨਾਮ ਜੀ।
ਤਾਂ ਕਰਕੇ ਸਾਨੂੰ ਆਪ ਨੂੰ ਸ਼ੌਂਕ ਹੈ ਕੰਮ ਕਰਨ ਦਾ।
ਹਾਂਜੀ, ਹਾਂਜੀ।
ਬਾਕੀ ਸਾਡੇ ਗੁਰੂਆਂ ਨੇ ਸਾਡੇ ਵਿੱਚ ਜੀ ਇੰਨੀ ਤਾਕਤ ਭਰੀ ਹੈ ਕਿ ਅਸੀਂ ਕੰਮ ਕਰਦੇ ਥੱਕਦੇ ਨਹੀਂ।
ਜੀ।
ਹੱਡ ਪੈਰ ਸਾਡਾ ਜੇ ਕੋਈ ਨਹੀਂ ਦੁਖਦਾ ਕੋਈ।
ਜੀ ਜੀ, ਬਹੁਤ ਵਧੀਆ ਜੀ, ਕਿਰਪਾ ਮਹਾਰਾਜ ਜੀ। ਹਾਂਜੀ, ਜੀ ਜੀ, ਬਹੁਤ ਵਧੀਆ ਗੱਲ। ਇੱਕ ਮਹਾਰਾਜ ਤੁਹਾਨੂੰ ਨਾ ਆਪਾਂ ਮੰਨ ਲਓ ਪੁਰਾਣੀਆਂ ਚੀਜ਼ਾਂ ਦਾ ਨਾ ਜੀ, ਪੰਜਾਬੀ ਵਿਰਸੇ ਦਾ ਬੜਾ ਸ਼ੌਂਕ ਹੈ ਜੀ।
ਜੀ, ਜੀ।
ਤੇ ਅੱਜ ਕੱਲ੍ਹ ਕੋਈ ਇੰਨਾ ਸ਼ੌਂਕ ਮੰਨ ਲਓ ਹੈ ਨਹੀਂ, ਤੇ ਤੁਹਾਨੂੰ ਮਹਾਰਾਜ ਜੀ ਕਿਵੇਂ ਸ਼ੌਂਕ ਹੈਗਾ ਜੀ ਇਹ ਜੀ?
ਇਹ ਜੀ ਦੇਖੋ, ਸਭ ਤੋਂ ਵੱਡੀ ਗੱਲ, ਜਿਹੜੇ ਕੋਈ ਖਾਨਦਾਨੀ ਪਰਿਵਾਰ ਨੇ, ਕੋਈ ਚੰਗੇ ਮਤਲਬ ਕਿ ਵੱਡੇ ਲਾਣੇ ਦੇ ਪਰਿਵਾਰ ਨੇ, ਉਹ ਮਤਲਬ ਕਿ ਸਭ ਤੋਂ ਪਹਿਲਾਂ ਤਾਂ ਘੋੜਿਆਂ ਦਾ ਸ਼ੌਂਕ ਰੱਖਦੇ ਨੇ।
ਹਾਂਜੀ। ਹਾਂਜੀ। ਜੀ। ਠੀਕ ਹੈ ਜੀ।
ਤਾਂ ਹੋਰ ਪੁਰਾਣੀ ਵਿਰਸੇ ਦਾ ਸ਼ੌਂਕ ਰੱਖਦੇ ਨੇ।
ਜੀ।
ਤਾਂ ਮਤਲਬ ਕਿ ਆਪਣੇ ਆਪ ਦੀ ਕਮਾਈ ਕਰਨ ਦਾ ਸ਼ੌਂਕ ਰੱਖਦੇ ਨੇ।
ਜੀ।
ਇਹ ਡਿਪੈਂਡ ਹੈ ਗੱਲ ਲਾਣਿਆਂ ਦੀ।
ਜੀ।
ਵੀ ਸਾਡਾ ਖਾਨਦਾਨ ਹੀ ਸਾਡਾ ਕੰਮ ਵਾਲਾ ਹੈ।
ਠੀਕ ਹੈ ਜੀ।
ਪਹਿਲਾਂ ਤੋਂ ਹੀ ਅਸੀਂ ਕੰਮ ਕਰਦੇ ਹਾਂ।
ਠੀਕ ਹੈ ਜੀ।
ਕੋਈ ਅਸੀਂ ਸਾਰਾ ਦਿਨ ਇਹ ਨਹੀਂ ਵੀ ਬੈਠ ਕੇ ਅਸੀਂ ਵੀ ਹਾਂ, ਅਸੀਂ ਭਜਨ ਵੀ ਕਰਦੇ ਹਾਂ, ਭਜਨ ਵੀ ਅਸੀਂ ਕੰਮ ਧੰਦਾ ਕਿਰਤ ਕਮਾਈ ਕਰਕੇ, ਕਿ ਆਪਦੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਦੇ ਹਾਂ, ਨਾਲੇ ਭਜਨ ਕਰਦੇ ਹਾਂ, ਨਾਲੇ ਅਸੀਂ ਆਪਦਾ, ਚਲੋ ਆਪਦਾ
ਵਕਤ ਗੁਜ਼ਾਰਤਾ ਜੀ, ਹਾਂਜੀ। ਠੀਕ ਹੈ ਜੀ। ਸਾਂਭ ਸੰਭਾਲ ਕਰ ਲੈਣਾ, ਹਾਂਜੀ, ਸਰੀਰ ਦੀ ਸੈਟਿੰਗ ਰਹਿੰਦੀ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਜੀ ਮਹਾਰਾਜ ਜੀ, ਇਹ ਵੱਡਾ ਰਾਜ਼ ਹੈ ਜੀ।
ਜੀ, ਜੀ। ਹਾਂਜੀ, ਸਾਡੇ ਕੋਲੇ ਬਹੁਤ ਅਫਸਰ ਸਾਹਿਬਾਨ ਬਹੁਤ ਆਉਂਦੇ ਨੇ।
ਜੀ ਮਹਾਰਾਜ ਜੀ।
ਘੋੜੇ ਵੇਖਣ ਆਉਂਦੇ ਨੇ।
ਠੀਕ ਹੈ ਜੀ।
ਤਾਂ ਉਹਨਾਂ ਦਾ ਬਹੁਤ ਮਨ ਖੁਸ਼ ਹੁੰਦਾ, ਮਹਾਰਾਜ ਜੀ ਤੁਸੀਂ ਵੀ ਘੋੜੇ ਤੇ ਵੀ ਚੜ੍ਹਨਾ, ਛਾਲ ਮਾਰ ਕੇ ਚੜ੍ਹ ਜਾਂਦੇ ਹਾਂ।
ਜੀ ਜੀ ਮਹਾਰਾਜ ਜੀ।
ਇਹ ਮਤਲਬ ਕਿ ਗੱਲ ਇਹ ਹੈ ਵੀ ਸਾਡੇ ਦਿਲ 'ਚ ਸ਼ੌਂਕ ਹੈ।
ਜੀ ਜੀ।
ਜਿਹਦੇ ਮਨ 'ਚ ਸ਼ੌਂਕ ਹੈ ਉਹ ਹੀ ਕਰ ਸਕਦਾ, ਜੇ ਮਨ 'ਚ ਸ਼ੌਂਕ ਨਹੀਂ, ਫਿਰ ਆਪਾਂ ਨੂੰ ਕੋਈ ਵੀ ਚੀਜ਼ ਆ ਪਹਾੜ ਲੱਗਦੀ ਹੈ।
ਜੀ ਜੀ। ਜੀ ਮਹਾਰਾਜ ਜੀ।
ਜੀ।
ਸ਼ੌਂਕ ਨਾਲ ਜਿਹੜੀ ਹਰ ਚੀਜ਼ ਛੋਟੀ ਲੱਗਦੀ ਹੈ ਜੀ।
ਹਾਂਜੀ ਹਾਂਜੀ, ਸ਼ੌਂਕ ਨਾਲ ਛੋਟੀ ਲੱਗਦੀ।
ਜੀ ਜੀ। ਜੇ ਆਪਾਂ ਤੰਗੀ ਜੀ ਨਾਲ ਕੋਈ ਵੀ ਕੰਮ ਲਾ ਲਓ ਜਾਂ ਕੁਝ ਵੀ ਕਰਦੇ ਆ ਜੀ, ਤਾਂ ਆਪਾਂ ਨੂੰ ਪਹਾੜ ਲੱਗਦਾ ਜੀ।
ਪਹਾੜ ਲੱਗਦਾ ਜੀ।
ਮਹਾਰਾਜ।
ਉਹ ਤਾਂ ਆਪਣਾ ਵੀ, ਆਪਦਾ ਵੀ ਬੋਝ ਲੱਗਦਾ ਹੈ।
ਹਾਂਜੀ ਹਾਂਜੀ ਮਹਾਰਾਜ, ਬਿਲਕੁਲ ਜੀ।
ਪਰ ਸਾਨੂੰ ਕੋਈ ਇਹੋ ਜਿਹਾ ਬੋਝ ਨਹੀਂ ਲੱਗਦਾ, ਸਾਨੂੰ ਤਾਂ ਸ਼ੌਂਕ ਹੈ।
ਜੀ ਮਹਾਰਾਜ ਜੀ।
ਚਾਅ ਹੈ ਕੰਮ ਕਰਨ ਦਾ।
ਜੀ।
ਬੱਚਿਆਂ ਨੂੰ ਉਪਦੇਸ਼ ਦਿੰਦੇ ਹਾਂ।
ਜੀ ਜੀ।
ਬੱਚਿਆਂ ਨੂੰ ਕਹਿੰਦੇ ਆਪਣਾ ਮਣੀ ਹੈ ਬੱਚਾ।
ਹਾਂਜੀ ਹਾਂਜੀ।
ਐਸ਼ਮੀਤ ਹੈ, ਕਾਸ਼ ਹੈ।
ਠੀਕ ਹੈ ਜੀ। ਆ ਜਾ ਪੁੱਤ ਐਸ਼ਮੀਤ।
ਹੋਰ ਵੀ ਬੱਚਿਆਂ ਨੂੰ ਅਸੀਂ ਕਹਿੰਦੇ ਹਾਂ ਵੀ ਪੁੱਤ ਤੁਸੀਂ ਸ਼ੌਂਕ ਰੱਖੋ।
ਹਾਂਜੀ ਹਾਂਜੀ। ਜੀ।
ਇਹਦੇ ਵਿੱਚ ਤੁਹਾਨੂੰ ਡਾਕਟਰ ਕੋਲੇ ਜਾਣ ਦੀ ਲੋੜ ਨਹੀਂ।
ਜੀ ਜੀ, ਬਿਲਕੁਲ ਜੀ, ਬਿਲਕੁਲ।
ਪਰ ਅਸੀਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ, ਵੀ ਜਿਹੜਾ ਬੰਦਾ ਘੋੜੇ ਰੱਖਦਾ ਹੈ, ਉਹ ਬੰਦਾ ਇੱਕ ਤਾਂ ਨਹਾਵੇ ਨਾ ਟਾਈਮ ਨਾਲ।
ਹਾਂਜੀ, ਹਾਂਜੀ, ਠੀਕ ਹੈ ਜੀ।
ਤਾਂ ਜੇ ਟਾਈਮ ਨਾਲ ਉਹਨੇ ਨਹਾ ਲਿਆ, ਫਿਰ ਘੋੜਿਆਂ ਦੀ ਸਾਂਭ ਸੰਭਾਲ ਨਹੀਂ ਹੁੰਦੀ।
ਹਾਂਜੀ, ਜੀ।
ਉਹ ਨਹਾਵੇ ਇੱਕ ਟਾਈਮ ਹੀ।
ਠੀਕ ਹੈ, ਇੱਕ ਟਾਈਮ ਹੀ ਨਹਾਵੇ ਜੀ।
ਹਾਂ, ਪਰ ਸਾਡੀ ਮਜਬੂਰੀ ਹੈ, ਸਾਨੂੰ ਇਸ਼ਨਾਨ ਤਾਂ ਦੋ ਟਾਈਮ ਕਰਨਾ ਪੈਂਦਾ ਹੈ।
ਦੋ ਟਾਈਮ ਹੀ ਨਹਾਉਣਾ ਪੈਂਦਾ ਹੈ। ਹਾਂਜੀ ਹਾਂਜੀ।
ਤਾਂ ਪਰ ਅਸੀਂ ਇਹੀ ਚਾਹੁੰਦੇ ਹਾਂ ਵੀ ਪਸ਼ੂਆਂ ਦੇ ਵਿੱਚ ਜਿਹੜੇ ਬੰਦੇ ਨੇ ਲੀੜੇ ਕੱਪੜੇ ਚਿੱਟੇ ਪਾ ਕੇ ਜੇ ਆਪਾਂ ਘੋੜਿਆਂ 'ਚ ਆ ਗਏ ਤਾਂ ਘੋੜੇ ਨਹੀਂ ਸਾਂਭਦੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਨਾ ਕੋਈ ਬੰਦੇ ਰੱਖ ਕੇ ਸਾਂਭਦੇ ਨੇ, ਤਾਂ ਆਪਦੇ ਸ਼ੌਂਕ ਨਾਲ ਆਪ ਹੀ ਸਾਂਭਦੇ ਨੇ।
ਹਾਂਜੀ, ਇਹ ਤਾਂ ਮਾਲਕ ਖੁਦ ਸਾਂਭੇ ਜੀ, ਫੇਰ ਗੱਲ ਬਣਦੀ ਹੈ।
ਫੇਰ ਗੱਲ ਬਣਦੀ ਹੈ ਜੀ।
ਜੀ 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 ਜੀ, ਓਕੇ ਜੀ।
ਅੱਛਾ।